ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ ਨਾ, ਬਾਪੂ ਜੀ ਗ਼ੁਲਾਮੀ ਕੱਟ ਰਹੇ ਸੀ, ਗ਼ੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਹੋਏ ਸੀ।
ਬਾਬੇ, ਇਹ ਕੁੱਟਦਾ ਸੀ ਇਹੀ? ਇਹਨੇ ਮਾਰਿਆ ਸੀ ਤੇਰੇ? ਕਿੱਥੇ ਮਾਰਿਆ ਸੀ? ਮੱਥੇ ਤੇ ਮਾਰੇ। ਕਾਹ ਤੋਂ?
ਕੋਈ ਵਜ੍ਹਾ ਹੀ ਨਹੀਂ, ਕੋਈ ਵੀ ਗੱਲ ਨਹੀਂ, ਪੁੱਛ ਲਾ ਕੋਈ ਗੱਲ ਨਹੀਂ।
ਹਾਲਤ ਕਿੰਨੀ ਖਸਤਾ ਸੀ ਉਸ ਟਾਈਮ, ਕਿਹੜੇ ਹਾਲਾਤਾਂ 'ਚ ਬਾਪੂ ਕੰਮ ਕਰ ਰਿਹਾ ਸੀ, ਕਿਵੇਂ ਕਹੀ ਚਲਾ ਰਿਹਾ ਸੀ, ਕਿਵੇਂ ਗੋਹਾ ਚ- ਚੱਕ ਰਿਹਾ ਸੀ। ਅੱਜ ਤੱਕ ਕੋਈ ਐਸਾ ਮੈਂਬਰ ਸਾਹਮਣੇ ਨਹੀਂ ਆਇਆ ਜਿਹੜਾ ਇਹ ਕਹਿੰਦਾ ਹੋਵੇ ਵੀ ਇਹ ਸਾਡਾ ਬਾਪੂ ਆ। ਅੱਜ ਪਚਾਨਵੇਂ ਛਿਆਨਵੇਂ ਸਾਲ ਦੀ ਉਮਰ 'ਚ ਵੀ ਭਗਤ ਸਿੰਘ ਡੰਡ ਮਾਰਦਾ ਵਾ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਭਗਤ ਸਿੰਘ ਪੰਜ ਸਾਲ ਤੇ ਪੰਜ ਮਹੀਨੇ ਹੋ ਚੱਲੇ ਬਾਪੂ ਜੀ ਨੂੰ ਸਾਡੇ ਕੋਲੇ ਰਹਿੰਦੇ ਆ। ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਬਾਪੂ ਜੀ ਨੂੰ ਜਦੋਂ ਲੈ ਕੇ ਆਏ ਸੀ ਨਾ, ਬਾਪੂ ਜੀ ਗ਼ੁਲਾਮੀ ਕੱਟ ਰਹੇ ਸੀ, ਗ਼ੁਲਾਮੀ ਦੀਆਂ ਜੰਜੀਰਾਂ 'ਚ ਜਕੜੇ ਹੋਏ ਸੀ। ਮੁੱਲਾਪੁਰ ਦਾਖੇ ਚੰਗੇ ਤਕੜੇ ਸਰਦਾਰਾਂ ਦੇ ਖੇਤ ਦੇ ਵਿੱਚ ਮੋਟਰ ਤੇ ਹੀ ਪਸ਼ੂਆਂ ਵਾਲਾ ਘਰ ਪਾਇਆ ਸੀ। ਬਸ ਉੱਥੇ ਸਾਰਾ ਦਿਨ ਗੋਹਾ ਚੱਕਦਾ, ਮੱਝਾਂ ਨੂੰ ਪੱਠੇ ਪਾਉਂਦਾ ਜੀਵਨ ਕੱਟ ਰਿਹਾ ਸੀ ਬਾਪੂ। ਰੋਟੀਆਂ ਵੀ ਢਿੱਡ ਭਰਨ ਨੂੰ ਪੂਰੀਆਂ ਨਾ ਮਿਲਦੀਆਂ, ਬਾਪੂ ਦੇ ਤਨ ਤੇ ਕੱਪੜੇ ਵੀ ਪੂਰੇ ਨਾ ਹੁੰਦੇ। ਧੰਨਵਾਦ ਜਿਹੜੇ ਭੈਣ ਭਰਾਵਾਂ ਨੇ ਸਾਨੂੰ ਵੀਡੀਓ ਬਣਾ ਕੇ ਦੱਸੀ, ਉਸ ਟਾਈਮ ਦੱਸਿਆ। ਬਾਪੂ ਜੀ ਨੂੰ ਜਦ ਅਸੀਂ ਲੈਣ ਗਏ, ਉਹ ਬਾਪੂ ਦੇ ਹਾਲਾਤ ਦੇਖੋ ਕੀ ਸੀ ਉਸ ਟਾਈਮ।
ਆਹ ਬਾਈ ਕੱਪੜੇ ਦੇਖ ਕੇ ਤੂੰ ਕਿੰਨੇ ਸੋਹਣੇ ਪਾਉਂਦਾ ਯਾਰ। ਆਹ ਕੱਪੜੇ ਇਹਦੇ ਕੋਈ
ਇਹ ਕੱਪੜੇ ਸੋਹਣੇ ਨਹੀਂ ਜੇ ਹੁਣ ਆਪੇ ਲਾਉਂਦਾ ਨਹੀਂ, ਕੀ ਕਰੀਏ ਹੁਣ ਦੱਸੋ ਫਿਰ?
ਨਹੀਂ ਯਾਰ ਬਾਈ, ਆਹ ਵੀ ਲਾਈ ਹੋਈ ਨੇ।
ਨਹੀਂ, ਹੁਣ ਲਾਹੇ ਆ ਇਹਦਾ।
ਦੀਵਾਲੀ ਲੰਘੀ ਬਾਈ, ਦੁਸਹਿਰਾ ਲੰਘ ਗਿਆ, ਦੱਸੋ ਕੀ ਨਵੇਂ ਕੱਪੜੇ ਦਿੱਤੇ ਤੁਸੀਂ ਦੀਵਾਲੀ ਦੁਸਹਿਰੇ ਤੇ ਨੂੰ?
ਫਿਰ ਪੁੱਛੋ ਕਹਿ ਕਹਿ ਕੇ, ਕਹਿ ਕਹਿ ਕੇ ਜੀ, ਕਹਿ ਕਹਿ ਕੇ ਇਹਨੂੰ ਕਹਿ ਕਹਿ ਕੇ ਲਾਇਆ ਆ।
ਬਾਬੇ, ਇਹ ਕੁੱਟਦਾ ਸੀ ਇਹੀ?
ਹਾਂਜੀ, ਹਾਂ, ਇਹਨਾਂ ਨੇ ਮਾਰਿਆ।
ਇਹਨੇ ਮਾਰਿਆ ਸੀ ਤੇਰੇ? ਕਿੱਥੇ ਮਾਰਿਆ ਸੀ? ਮੱਥੇ ਤੇ ਮਾਰੇ। ਕਾਹ ਤੋਂ?
ਕੋਈ ਵਜ੍ਹਾ ਹੀ ਨਹੀਂ, ਕੋਈ ਵੀ ਗੱਲ ਨਹੀਂ, ਪੁੱਛ ਲਾ ਕੋਈ ਗੱਲ ਨਹੀਂ, ਜਮਾਂ ਹੀ ਨਹੀਂ।
ਕੋਈ ਗੱਲ ਨਹੀਂ ਸੀ। ਇਹਨਾਂ ਨੇ ਕਦੇ ਤਨਖਾਹ ਦਿੱਤੀ ਤੈਨੂੰ?
ਨਾ ਨਾ, ਨਹੀਂ ਦਿੱਤੇ ਨਹੀਂ, ਨਹੀਂ ਨਹੀਂ।
ਪੈਸੇ ਕਦੇ ਨਹੀਂ ਦਿੱਤੇ? ਤੇ ਬਾਪੂ ਤੈਨੂੰ ਘਰੇ ਜਾਣ ਦਿੱਤਾ ਇਹਨਾਂ ਨੇ ਕਦੇ? ਸਾਨੀ ਲੈ ਕੇ ਗਏ ਤੈਨੂੰ ਸਾਨੀ
ਹੈਂ?
ਕਰੇ? ਇਹਨੇ ਤੈਨੂੰ ਕਿਹਾ ਵੀ ਤੇਰੇ ਪਿੰਡ ਮਿਲਾ ਲਿਆਉਣੇ ਤੇਰੇ ਪਿੰਡ ਦੇ ਬੰਦਿਆਂ ਨੂੰ?
ਨਹੀਂ ਨਹੀਂ।
ਕਦੇ ਨਹੀਂ ਲੈ ਕੇ ਗਏ? ਜੇ ਤੂੰ ਜਾਣਾ ਚਾਹੁੰਦਾ ਸੀ ਤੈਨੂੰ ਜਾਣ ਦਿੰਦੇ ਸੀ?
ਉਹ ਵੈਸੇ ਹੀ ਨਹੀਂ ਕੋਲੋਂ ਜਾਣਾ ਕਿਸੇ, ਜਾਣਾ ਵੈਸੇ ਨਹੀਂ ਆਖਦਾ।
ਪੈਸਾ ਹੀ ਨਹੀਂ ਕੋਲੋਂ ਜਾਣਾ ਕਿੱਥੇ।
ਜਿਵੇਂ ਤੁਸੀਂ ਦੇਖਿਆ ਬਾਪੂ ਜੀ ਦੀ ਹਾਲਤ ਕਿੰਨੀ ਖਸਤਾ ਸੀ ਉਸ ਟਾਈਮ, ਕਿਹੜੇ ਹਾਲਾਤਾਂ 'ਚ ਬਾਪੂ ਕੰਮ ਕਰ ਰਿਹਾ ਸੀ, ਕਿਵੇਂ ਕਹੀ ਚਲਾ ਰਿਹਾ ਸੀ, ਕਿਵੇਂ ਗੋਹਾ ਚ- ਚੱਕ ਰਿਹਾ ਸੀ। ਇਹ ਕਰੀਬ ਨੱਬੇ ਸਾਲ ਦੀ ਉਮਰ ਦੇ ਵਿੱਚ ਲੱਤਾਂ ਵਿੰਗੀਆਂ ਹੋਈਆਂ ਹੋਈਆਂ ਸਰਦਾਰ ਭਗਤ ਸਿੰਘ ਦੀਆਂ। ਭਗਤ ਸਿੰਘ ਨੂੰ ਸਾਡੇ ਕੋਲੇ ਆਇਆ ਸਾਢੇ ਪੰਜ ਸਾਲ ਹੋ ਚੱਲੇ, ਅੱਜ ਤੱਕ ਕੋਈ ਐਸਾ ਮੈਂਬਰ ਸਾਹਮਣੇ ਨਹੀਂ ਆਇਆ ਜਿਹੜਾ ਇਹ ਕਹਿੰਦਾ ਹੋਵੇ ਵੀ ਇਹ ਸਾਡਾ ਬਾਪੂ ਆ ਜਾਂ ਇਹ ਸਾਡਾ ਰਿਸ਼ਤੇਦਾਰ ਆ। ਕੋਈ ਇੱਕ ਵੀ ਐਸਾ ਇਨਸਾਨ ਨਹੀਂ ਆ ਕੇ ਬੋਲਿਆ ਵੀ ਇਹਨੂੰ ਮੈਂ ਜਾਣਦਾ ਵਾਂ। ਦੇਖੋ ਕਿੱਦਾਂ ਦੀ ਦੁਨੀਆ ਹੋਈ ਜਾਂਦੀ। ਜਿਹੜੇ ਬੰਦਿਆਂ ਦਾ ਬਾਪੂ ਨਾਮ ਲੈ ਰਿਹਾ ਵੀ ਮੇਰੇ ਬਾਪ ਦਾ ਆਹ ਨਾਮ ਆ, ਮੇਰਾ ਆਹ ਪਿੰਡ ਆ, ਉਹ ਵੀ ਸੁਣੋ ਗੱਲ।
ਪਿੱਛੇ ਤੁਹਾਡਾ ਸਾਹਨੇਵਾਲ ਤੁਸੀਂ ਦੱਸਦੇ ਹੋ, ਉੱਥੇ ਤੁਹਾਡੇ ਬਾਪੂ ਦਾ ਕੀ ਨਾਂ ਸੀ?
ਹਾਂ, ਉੱਥੇ ਮੇਰਾ ਤਾਏ ਦਾ ਨਾਮ ਮਹਿੰਦਰ ਸਿੰਘ ਡਾਕਟਰ ਹੈ।
ਮਹਿੰਦਰ ਸਿੰਘ ਡਾਕਟਰ।
ਹਾਂ,
ਤੇ ਬਾਪ ਦਾ ਨਾਂ ਕੀ ਸੀ ਬਾਪ ਦਾ?
ਵਾਲਾ ਸਾਡਾ ਬੜਾ ਪਹਿਲਾਂ ਸਰਗਵਾਸੀ ਵਾਲਾ ਚਿਰ ਹੋ ਗਿਆ ਹੈ।
ਹਾਂ, ਨਾਂ ਕੀ ਸੀ ਉਹਦਾ?
ਉਹਦਾ ਨਾਂ ਸੀ ਬੜਾ ਨਾ ਕਰਦੀ ਸੀ।
ਗੁਰਦੀਪ ਸਿੰਘ।
ਹਾਂ।
ਤੁਸੀਂ ਕਿੰਨੇ ਭੈਣ ਭਰਾ ਸੀ?
ਅਸੀਂ ਤਾਂ ਪੰਜ ਸੀਗੇ ਪਹਿਲਾਂ।
ਪੰਜ ਭਰਾ।
ਹਾਂ।
ਦੂਜੇ ਭਰਾ ਦਾ ਨਾਂ ਕੀ ਸੀ? ਵੱਡੇ ਤੁਸੀਂ ਸੀ?
ਮੇਰੇ ਭਰਾ ਦੇ ਸੀ ਅਸਲਵਾਦ ਦਾ ਨੁਕਸਾਨ ਤੇ ਸੀ ਅੱਜ ਤੋਂ ਤੀਹ ਸਾਲ ਚਾਲੀ ਸਾਲ ਪਹਿਲਾਂ।
ਅੱਛਾ ਜੀ।
ਲੁਧਿਆਣਾ ਜਿਹੜੀ ਸੜਕ ਸਿੱਧੀ ਆਉਂਦੀ ਆ ਭੱਠਿਆਂ ਦੇ ਵਿਚਾਲੇ, ਉੱਥੇ ਹੁਣ ਖੇਤ ਸੀ ਚਾਲੀ ਪੈਂਤੀ ਕਿੱਲੇ।
ਹਾਂਜੀ, ਚਾਲੀ ਪੈਂਤੀ ਕਿੱਲੇ ਸਾਹਨੇ ਵਾਲਾ।
ਹਾਂ ਹਾਂ, ਇੱਥੇ ਸੜਕ ਦੇ ਉੱਤੇ, ਲੁਧਿਆਣੇ ਸੜਕ ਦੇ ਉੱਤੇ ਉਰਲੇ ਪਾਸੇ ਹੈ।
ਅੱਛਾ
ਸਾਹਨੇ ਵਾਲ ਤਾਂ ਜ਼ਿਆਦੇ ਵਾਲੀ ਆ, ਇਹਦੇ ਵਿੱਚ ਵੀ ਜ਼ਿਆਦੇ ਵਾਲੀ ਆ।
ਅੱਛਾ। ਤੇ ਬਾਪੂ ਜਦੋਂ ਸਾਹਨੇਵਾਲ ਤੁਸੀਂ ਨਾ, ਤੁਹਾਡੇ ਪਿਤਾ ਜੀ ਦਾ ਨਾਂ ਕੀ ਸੀਗਾ? ਦੱਸਿਆ ਤੁਸੀਂ ਗੁਰਦੀਪ ਗੁਰਦੀਪ ਸਿੰਘ।
ਵੱਡਾ ਵੱਡਾ ਦਾ ਵੱਡਾ ਭਾਪੇ ਦਾ ਨਾਂ ਕੁਲਜੀਤ ਸਿੰਘ।
ਵੱਡੇ ਪਾਪੇ ਦਾ ਨਾਂ ਕੀ ਸੀ?
ਵੱਡਾ ਤਾਂ ਮੇਰਾ ਸਵਰਗਵਾਸੀ ਪਹਿਲਾਂ ਹੋ ਗਿਆ ਸੀ। ਮੈਂ ਉਹਦਾ ਬਾਪੂ ਨੂੰ ਪੁੱਛਿਆ ਨਹੀਂ ਸੀ, ਸਿੱਧੂ ਲਾਉਣਾ।
ਹਾਂ,
ਮੈਂ ਮਾਨ ਕਰਨਾ, ਮੈਂ ਪੁੱਛਿਆ ਨਹੀਂ ਬਾਪੂ ਦਾ ਨਾਂ ਕੀ ਸੀ, ਮੈਂ ਪੁੱਛਿਆ ਨਹੀਂ ਜਾਣਾ।
ਤੇ ਤਾਏ ਦਾ ਕੀ ਨਾਂ?
ਤਾਏ ਦਾ ਨਾਂ, ਤਾਇਆ ਦਾ ਮੇਰਾ ਦੋਵੇਂ ਹੈਗੇ ਆ, ਨਜ਼ਰ ਸਿੰਘ ਹੈਗਾ ਤਾਇਆ, ਤਾਇਆ ਵੀ ਮੇਰਾ ਹੈਗਾ ਬਾਪੂ ਜੀ।
ਮਹਿੰਦਰ ਸਿੰਘ ਤੇ ਤਾਲਬ ਸੰਧੂ।
ਹਾਂ ਹਾਂ।
ਉਹਨਾਂ ਨਾਲ ਵੀ ਸਾਡਾ ਕੋਈ ਰਾਬਤਾ ਨਹੀਂ ਹੋਇਆ ਕਦੇ ਅੱਜ ਤੱਕ, ਪਤਾ ਨਹੀਂ ਲੱਗਿਆ, ਕਲੀਅਰ ਨਹੀਂ ਹੋਈ ਗੱਲ ਵੀ ਇਹ ਬਾਪੂ ਹੈ ਕੌਣ। ਬਾਪੂ ਦੇ ਗਲ 'ਚ ਇੱਕ ਫੌਜ ਦਾ ਦਿੱਤਾ ਹੋਇਆ ਤਗਮਾ ਉਹ ਪਾਇਆ ਹੋਇਆ। ਬਾਪੂ ਫੌਜ 'ਚ ਵੀ ਰਿਹਾ ਕਿ ਨਹੀਂ ਰਿਹਾ, ਬਾਪੂ ਦੀਆਂ ਗੱਲਾਂ ਬਾਪੂ ਠੀਕ ਨਹੀਂ ਪੂਰਾ, ਉਹ ਕਿਸੇ ਤਰੀਕੇ ਸਮਝੀਆਂ ਤੇ ਉਹਨਾਂ ਤੇ ਉਹਨਾਂ ਨੂੰ ਮੰਨਿਆ ਨਹੀਂ ਜਾ ਸਕਦਾ। ਪਰ ਸਾਡਾ ਸਮਾਜ ਐਸੇ ਲੋਕਾਂ ਤੋਂ ਅੱਜ ਕੰਮ ਕਰਾ ਰਿਹਾ, ਉਹਨਾਂ ਤੋਂ ਗੁਲਾਮੀ ਦੀਆਂ ਜੰਜੀਰਾਂ ਦੇ ਵਿੱਚ ਜਕੜ ਕੇ ਜ਼ਬਰਦਸਤੀ ਕੰਮ ਕਰਾ ਰਿਹਾ। ਕਿੱਦਾਂ ਦੇ ਹਾਲਾਤ ਨੇ। ਪਹਿਲਾਂ ਇੱਕ ਪਰਿਵਾਰ ਨੇ ਰੱਖਿਆ ਬਾਪੂ ਨੂੰ, ਪੰਦਰਾਂ ਵੀਹ ਸਾਲ ਕੰਮ ਕਰਾਇਆ। ਜਦ ਉਹਨਾਂ ਨੇ ਕੰਮਕਾਰ ਖੇਤੀ ਦਾ ਛੱਡਤਾ ਤਾਂ ਉਹਨੇ ਅੱਗੇ ਆਪਣੇ ਰਿਸ਼ਤੇਦਾਰ ਨੂੰ, ਆਪਣੇ ਸਾਢੂ ਨੂੰ ਦੇਤਾ ਵੀ ਲੈ ਬਈ ਤੂੰ ਰੱਖ ਲੈ ਇਸ ਬੰਦੇ ਨੂੰ, ਬਸ ਇਹ ਬੰਦੇ ਨੂੰ ਰੋਟੀ ਦੇਣੀ ਆ ਤੇ ਦੋ ਚਮਚੇ ਡੋਡਿਆਂ ਦੇ ਦੇਣੇ ਆ। ਤੇ ਉਹ ਦੋ ਚਮਚੇ ਡੋਡਿਆਂ ਦੇ ਸਿਰ ਤੇ ਇਹ ਬਾਪੂ ਸਾਰਾ ਸਾਰਾ ਦਿਨ ਕੰਮ ਕਰੀ ਜਾਂਦਾ। ਤੇ ਅੱਜ ਬਾਪੂ ਭਗਤ ਸਿੰਘ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਰਹਿੰਦਿਆਂ ਦੇਖ ਕੇ ਕਈ ਵਾਰੀ ਆਪਣੇ ਆਪ ਨੂੰ ਬੜਾ ਚੰਗਾ ਮਹਿਸੂਸ ਹੁੰਦਾ ਵੀ ਸਾਡੇ ਦਾਦੇ ਵਰਗਾ ਇਹ ਬਾਪੂ, ਸਾਡਾ ਆਪਣਾ ਦਾਦਾ ਨਾ ਅੱਜ ਨਹੀਂ ਹੈਗਾ ਤਾਂ ਇਹ ਵੀ ਤਾਂ ਸਾਡਾ ਦਾਦਾ ਹੀ ਆ। ਅੱਜ ਇਸ ਬਾਪੂ ਨਾਲ ਜਦੋਂ ਅਸੀਂ ਬੈਠ ਕੇ ਗੱਲਾਂ ਕਰਦੇ ਹਾਂ, ਉਹਦੀਆਂ ਗੱਲਾਂ ਦੀ ਜ਼ਿਆਦਾ ਸਮਝ ਤਾਂ ਨਹੀਂ ਆਉਂਦੀ, ਪਰ ਉਹਨਾਂ ਗੱਲਾਂ 'ਚੋਂ ਆਪਣੇ ਆਪ ਆਪਣੇਪਣ ਦੀ ਮਹਿਕ ਜ਼ਰੂਰ ਮਿਲਦੀ। ਬਾਪੂ ਡੰਡ ਲਾਉਣ ਲੱਗ ਜਾਂਦਾ, ਕਿਉਂਕਿ ਬਾਪੂ ਨੂੰ ਆਦਤ ਸੀ ਨਸ਼ਾ ਕਰਨ ਦੀ ਉੱਥੇ। ਹੁਣ ਬਾਪੂ ਨੂੰ ਜੇ ਕੋਈ ਅਸੀਂ ਮਲਟੀ ਵਿਟਾਮਿਨ ਦੀ ਗੋਲੀ ਵੀ ਦੇ ਦਈਏ ਤਾਂ ਬਾਪੂ ਨੂੰ ਐਂ ਲੱਗਦਾ ਵੀ ਮੈਨੂੰ ਨਸ਼ੇ ਦੀ ਗੋਲੀ ਦਿੱਤੀ ਆ। ਬਾਪੂ ਡੰਡ ਲਾਉਣ ਲੱਗਦਾ। ਅੱਜ ਪਚਾਨਵੇਂ ਛਿਆਨਵੇਂ ਸਾਲ ਦੀ ਉਮਰ 'ਚ ਵੀ ਭਗਤ ਸਿੰਘ ਡੰਡ ਮਾਰਦਾ ਵਾ। ਪਰ ਇਸ ਬਜ਼ੁਰਗ ਦੀ ਇਹ ਉਮਰ ਗੋਹਾ ਚੱਕਣ ਦੀ ਨਹੀਂ ਸੀ, ਇਹ ਪੱਠੇ ਵੱਢਣ ਦੀ ਨਹੀਂ ਸੀ। ਇਹ ਬਜ਼ੁਰਗ ਖੇਤਾਂ ਦੇ ਵਿੱਚ ਵੱਟਾਂ ਛਾਂਗਣ ਵਾਲਾ ਉਮਰ ਦਾ ਹਾਣੀ ਨਹੀਂ ਸੀ।
ਉਹ ਵੀ ਸਰਦਾਰ ਘਰੇ ਬੈਠੇ ਤੇ ਬਜ਼ੁਰਗ ਬਾਪੂ ਖੇਤ, ਤੇ ਜਿਹਨੇ ਕਦੇ ਤਨ ਤੇ ਸਾਫ਼ ਕੱਪੜਾ ਪਾ ਕੇ ਨਹੀਂ ਸੀ ਦੇਖਿਆ, ਅੱਜ ਭਗਤ ਸਿੰਘ ਬਾਪੂ ਸਾਡਾ ਮਨੁੱਖਤਾ ਦੀ ਸੇਵਾ ਪਰਿਵਾਰ ਦਾ ਸੀਨੀਅਰ ਸਿਟੀਜ਼ਨ ਸਾਡਾ ਬਾਪੂ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰ ਰਿਹਾ। ਬੇਨਤੀ ਆ, ਵੀਡੀਓ ਨੂੰ ਸ਼ੇਅਰ ਵੀ ਕਰਿਓ। ਜੇ ਕੋਈ ਬਾਪੂ ਨੂੰ ਪਹਿਚਾਣਦਾ, ਬਾਪੂ ਨੂੰ ਮਿਲ ਕੇ ਵੀ ਜ਼ਰੂਰ ਜਾਇਓ। ਜੇ ਕੋਈ ਨਹੀਂ ਪਹਿਚਾਣਦਾ ਨਾ, ਸ਼ੇਅਰ ਕਰ ਦਿਓ, ਸ਼ਾਇਦ ਕੋਈ ਜਾਣ ਪਹਿਚਾਣ ਵਾਲਾ ਦੇਖ ਲਵੇ। ਬਾਪੂ ਦੇ ਇਸ ਉਮਰ 'ਚ ਆਪਣੇ ਭੈਣ ਭਰਾਵਾਂ ਨਾਲ ਮੇਲੇ ਹੋ ਜਾਣ। waheguru ਜੀ ਕਾ ਖਾਲਸਾ, waheguru ਜੀ ਕੀ।